ਹਾਂਜੀ, ਸਤਿ ਸ੍ਰੀ ਅਕਾਲ ਜੀ। ਕਰਦੇ ਹਾਂ ਆਪਾਂ ਬਲੌਗ ਦੀ ਸ਼ੁਰੂਆਤ। ਸਵੇਰ ਦੇ ਆਪਾਂ ਬੀਜੀ ਸੀ ਤੇ ਮੀਂਹ ਬੜਾ ਪੈਣ ਡਿਆ ਆ। ਦੇਖੋ ਕਿੰਨੇ ਜ਼ੋਰਾਂ ਦੇ ਨਾਲ ਮੀਂਹ ਪੈਣ ਡਿਆ ਆ। ਇਹ ਸਾਡੇ ਇੱਧਰ ਘਰ ਵਾਲੀ ਫਿਰਨੀ ਆ, ਇਹ ਲਿਖੀ ਆ ਲੱਗਦੀ। ਸਾਡੇ ਥੋੜ੍ਹੀ ਜਿਹੀ ਪੰਚਾਇਤ ਦੇ ਪਤਾ ਨਹੀਂ ਕੀ ਹਿਸਾਬ ਕਿਤਾਬ ਵੱਖਰਾ ਹੀ ਆ। ਪਾਣੀ ਸਾਰਾ ਕੱਢਿਆ, ਪਾਈਪਲਾਈਨ ਪਾਈ ਆ ਬਾਹਰਲੇ ਪਾਸੇ, ਤਾਂ ਮੂੰਹ ਰੱਖਿਆ ਉਹਨਾਂ ਦੇ ਇੰਨੇ ਇੰਨੇ ਕੁ, ਉਹ ਪਾਣੀ ਲੰਘਦਾ ਦੀ ਉੱਪਰ ਦੀ ਹੁਣ ਹੋ ਕੇ ਜਾਂਦਾ ਪਾਣੀ ਸਾਰਾ। ਮੈਂ ਹੀ ਘਰੇ ਨਿਆਣਿਆਂ ਨੂੰ ਛੱਡਣਾ ਤੇ ਮੀਂਹ ਬੜਾ ਪੈਣ ਡਿਆ ਸੀ, ਮੈਂ ਕਿਹਾ ਚੱਲ ਗੱਡੀ 'ਚ ਛੱਡ ਕੇ ਆਉਣੇ, ਨਿਆਣੇ ਭਿੱਜ ਜਾਣੇ ਆ। ਬਹੁਤ ਜ਼ਿਆਦਾ ਮੀਂਹ ਪੈਣ ਡਿਆ ਆ। ਐਤਕੀ ਤਾਂ ਸਾਰੇ ਪਾਸੇ ਤਬਾਹੀ ਆ। ਹਿਮਾਚਲ ਪ੍ਰਦੇਸ਼, ਉੱਤਰਾਖੰਡ ਤੇ ਜੰਮੂ ਕਸ਼ਮੀਰ 'ਚ ਵੀ ਤਬਾਹੀ ਆ ਤੇ ਪੰਜਾਬ 'ਚ ਵੀ ਕਈ ਏਰੀਏ ਡੁੱਬ ਗਿਆ। ਇੱਧਰ ਸੁਲਤਾਨਪੁਰ ਲੋਧੀ ਵੱਲ ਤੇ ਉੱਥੇ ਕੱਲ੍ਹ ਅਸੀਂ ਗਏ ਸੀ ਮੱਸਿਆ ਤੇ ਉੱਥੇ ਵੀ ਪਾਣੀ ਬੜਾ ਆਇਆ ਬੇਈ ਦੇ ਵਿੱਚ, ਬੇਈ ਤਾਂ ਤੱਕ ਚੱਲਦੀ ਸੀਗੀ। ਤੇ ਅੱਜ ਹੁਣ ਇੱਥੇ ਆਪਣੇ ਪਿੰਡ ਵੀ, ਕੱਲ੍ਹ ਆਪਣੇ ਪਿੰਡ ਵੀ ਥੋੜ੍ਹਾ ਜਿਹਾ ਮੀਂਹ ਪਿਆ ਤੇ ਅੱਜ ਹੁਣ ਬਹੁਤ ਜ਼ਿਆਦਾ ਆ ਮੀਂਹ, ਕਾਫੀ ਆ। ਇੰਨਾ ਮੀਂਹ, ਪਾਣੀਓ ਪਾਣੀ ਦਾ। ਇੱਥੇ ਤਾਂ ਪਹਿਲਾਂ ਹੀ ਪਾਣੀ ਆ ਜਾਂਦਾ, ਮੀਂਹ ਮਗਰੋਂ ਆਉਂਦਾ ਆ ਤੇ ਪਾਣੀ ਇੱਥੇ ਪਹਿਲਾਂ ਆ ਜਾਂਦਾ। ਬਹੁਤ ਜ਼ਿਆਦਾ ਆ ਮੀਂਹ। ਆਹ ਦੇਖ ਲਓ, ਸਾਰੇ ਪਿੰਡ ਦਾ ਪਾਣੀ ਇੱਧਰ ਨੂੰ ਕੱਢਿਆ ਆ ਤੇ ਇਹ ਪਾਣੀ ਪਾਣੀ ਚੱਲਦਾ ਨਾ। ਫਰੰਟ ਦੀ ਦਿਸੂਗਾ ਮਾੜਾ ਜਿਹਾ, ਏਸੀ ਲਾ ਕੇ ਸ਼ੀਸ਼ਾ ਸਾਫ਼ ਕਰਦੇ ਆ, ਫਿਰ ਦਿਸੂਗਾ ਪਾਣੀ। ਬਹੁਤ ਜ਼ਿਆਦਾ ਮੀਂਹ ਆ, ਕਾਫੀ ਮੀਂਹ ਆ। ਪੈਂਦੇ ਨੂੰ ਮੀਂਹ ਨੂੰ ਹੋ ਗਿਆ ਘੰਟਾ ਡੇਢ ਘੰਟਾ ਤੇ ਮੈਂ ਕਿਹਾ ਚਲੋ ਛੋਟੀ ਜਿਹੀ ਵੀਡੀਓ ਬਣਾਉਣੇ ਆ। ਇੰਨਾ ਮੀਂਹ ਐਤਕੀ ਤਾਂ ਸਾਰੇ ਪਾਸੇ ਤਸੱਲੀਆਂ ਕਰਾਈਆਂ। ਇੱਦਾਂ ਹੁਣ ਵੀਡੀਓ ਦੇ ਵਿੱਚ ਲੱਗਦਾ ਨਹੀਂ ਹੈਗਾ ਬੈਕ ਕੈਮਰਾ। ਮੈਂ ਕਿਹਾ ਥੋੜ੍ਹੀ ਜਿਹੀ ਵੀਡੀਓ ਬਣਾਉਂਦੇ ਜਾਂਦੇ, ਹੁਣ ਕੱਟ ਕੇ ਮੈਨੂੰ ਸ਼ਾਰਟ ਇਹਦਾ ਲੈਣਾ ਪੈਣਾ। ਐਤਕੀ ਤਾਂ ਵੀ ਤਬਾਹੀ ਆ, ਪਤਾ ਨਹੀਂ ਐਤਕੀ ਐਂਡ 'ਤੇ ਝੋਨੇ ਵੱਢਣ ਦੇਣੇ ਕਿ ਨਹੀਂ ਦੇਣੇ। ਪੰਜਾਬ 'ਤੇ ਕਾਫੀ ਤਬਾਹੀ ਆ।
ਤੇ ਮੈਂ ਦੂਜੀ ਵੀਡੀਓ ਬਣਾ ਕੇ ਤਾਂ ਉਹਦਾ ਸ਼ਾਰਟ ਨਾਲ ਲਾਉਣਾ ਆ, ਫਰੰਟ ਬੈਕ ਕੈਮਰਾ। ਲਓ ਜੀ, ਆਹ ਦੇਖੋ ਜੀ, ਮੈਂ ਹੁਣ ਬੈਕ ਕੈਮਰਾ ਲਾਇਆ ਆ ਤੇ ਬਹੁਤ ਮੀਂਹ ਪੈਣ ਡਿਆ, ਝੋਨੇ ਭਰ ਗਏ ਆ। ਮੀਂਹ ਤਾਂ ਪੈਂਦੇ ਬਹੁਤ ਤੇਜ਼ ਆ ਤੇ ਹਵਾ ਵੀ ਨਾਲ ਕਾਫੀ ਚੱਲਦੀ ਆ। ਤੇ ਮੈਂ ਨਿਆਣਿਆਂ ਨੂੰ ਘਰੇ ਛੱਡ ਕੇ ਆਇਆ। ਲੋਕਾਂ ਦੇ ਪਰਨਾਲੇ ਵੀ ਰਾਹ ਨੂੰ ਚੱਲਣ ਡਏ ਆ, ਰਾਹ ਦੇ ਵਿੱਚ ਨੂੰ ਕੱਢੇ ਆ। ਇਹ ਚਲੋ ਨਿਆਣਿਆਂ ਨੂੰ ਛੱਡ ਕੇ ਆਉਣਾ ਆ। ਭੇਜਣਾ ਛਤਰੀ ਇੱਕ ਦੇ ਆਇਆ ਉਹਨਾਂ ਨੂੰ, ਦੂਜੀ ਦਾ ਮੈਨੂੰ ਖਿਆਲ ਨਹੀਂ ਰਿਹਾ, ਤਾਂ ਕਰਕੇ ਫਿਰ ਮੈਂ ਛੱਡ ਕੇ ਆਇਆ ਨਿਆਣਿਆਂ ਨੂੰ। ਬਹੁਤ ਜ਼ਿਆਦਾ ਮੀਂਹ ਆ। ਝੋਨੇ ਤਾਂ ਇਸ ਵਾਰ ਬਹੁਤ ਸੋਹਣੇ ਆ, ਪਰ ਗੱਲ ਹੈਗੀ ਵੀ ਮੌਸਮ ਪਹਿਲਾਂ ਤਾਂ ਗਰਮੀ ਕਰੀ ਰੱਖੀ ਆ ਤਾਂ ਫੇਰ ਵਿੱਚੇ ਮੀਂਹ ਪੈਣ ਲੱਗ ਪੈਂਦਾ। ਪੱਠੇ ਪੁੱਠੇ ਸਾਰਿਆਂ ਦੇ ਪਾ ਤੇ ਲੰਮੇ, ਐਤਕੀ ਸ਼ਾਰਟ ਆਊਗੀ ਪੱਠਿਆਂ ਦੀ। ਸਾਡਾ ਬੰਦਾ ਕੱਲ੍ਹ ਤਕਾਲਾਂ ਦਾ ਪੱਠੇ ਬੀਜਣ ਲੱਗਾ ਤੇ ਅੱਜ ਵੀ ਬੀਜਦਾ ਸੀ। ਆਹ ਮੀਂਹ, ਵਿੱਚੇ ਮੀਂਹ ਆ ਗਿਆ। ਹੁਣ ਦੇਖੋ ਵੀ ਉਹ ਜੰਮਦੇ ਕਿ ਨਹੀਂ ਜੰਮਦੇ, ਨਹੀਂ ਤਾਂ ਪਸ਼ੂਆਂ ਦਾ ਬੜਾ ਔਖਾ ਹੋ ਜਾਂਦਾ। ਐਤਕੀ ਸਾਡੇ ਕੋਲ ਤੂੜੀ ਵੀ ਇੰਨੀ ਹੈ ਨਹੀਂ ਗੀ, ਤੂੜੀ ਵੀ ਥੋੜ੍ਹੀ ਆ, ਕਮਾਦੀ ਵੀ ਸੁੱਟ ਦਿੱਤੀ ਆ ਮੀਂਹ ਹਨੇਰੀ ਨੇ। ਤੇ ਚਲੋ ਹੁਣ ਕਮਾਦੀ ਤਾਂ ਪਾਵਾਂਗੇ ਪਸ਼ੂਆਂ ਨੂੰ, ਕਮਾਦੀ ਪਾਉਣੀ ਪੈਣੀ ਆ, ਫੇਰ ਹੀ ਗੱਲ ਬਣਨੀ ਆ। ਕਾਫੀ ਮੀਂਹ ਆ। ਮੈਂ ਨੈੱਟ ਤੇ ਚੈੱਕ ਕੀਤਾ, ਪਰ ਉਹਨਾਂ ਦਾ ਸੱਚ ਸੁੱਚ ਤਾਂ ਹੁੰਦਾ ਨਹੀਂ। ਤੇ 3 ਕੁ ਵਜੇ ਤੱਕ ਦਾ ਮੀਂਹ ਦੱਸਿਆ, ਬਾਕੀ ਕੁਛ ਕਹਿ ਨਹੀਂ ਸਕਦੇ। ਸਾਡੀਆਂ ਵੀ ਖੂਹ ਤੇ ਛੱਤਾਂ ਬਹੁਤ ਚੋਂਦੀਆਂ ਸੀ, ਉਹ ਥੋੜ੍ਹੀਆਂ ਜਿਹੀਆਂ ਤਾਂ ਮੈਂ ਤੇੜਾਂ ਸਾਫ਼ ਕਰਕੇ ਤਾਂ ਕੱਲ੍ਹ ਮੈਂ ਉਹ ਸ਼ਹਿਰੋਂ ਟਿਊਬ ਜਿਹੀ ਲਿਆ ਸੀ, ਉਹ ਮੈਂ ਪਾ ਤੀ ਸੀ। ਤੇ ਬਾਕੀ ਹੁਣ ਤੇੜਾਂ ਤੂੜਾਂ ਰਹਿੰਦੀਆਂ ਸਾਫ਼ ਕਰਨ ਵਾਲੀਆਂ, ਤਾਰਾਂ ਵਾਲਾ ਬੁਰਸ਼ ਲਿਆ ਕੇ ਤਾਂ ਉਹਦੇ ਨਾਲ ਆਪਾਂ ਪਾਵਾਂਗੇ। ਉਹ ਟਿਊਬ ਜਿਹੀ ਲਿਆ ਕੇ ਦੇਖਦੇ ਹਾਂ ਵੀ ਕਾਮਯਾਬ ਹੁੰਦੀ ਕਿ ਨਹੀਂ ਹੁੰਦੀ। ਉੱਦਾਂ ਤਾਂ ਸਾਡੇ ਇੱਕ ਕਮਰਾ ਚੋਂਦਾ ਹੀ, ਉਹ ਮੈਂ ਤੇੜ ਸਾਫ਼ ਕਰਕੇ ਤਾਂ ਉਹਦੇ ਵਿੱਚ ਕੱਲ੍ਹ ਪਾ ਤਾ ਸੀ। ਉੱਦਾਂ ਹਾਲੇ ਤੱਕ ਤਾਂ ਨਹੀਂ ਚੋਇਆ, ਬਾਕੀ ਹੁਣ ਜਾ ਕੇ ਪਤਾ ਲੱਗ ਜੂਗਾ। ਤੇ ਪਿੰਡ ਵਾਲੇ ਘਰੇ ਵੀ ਉੱਤੇ ਛੱਤਾਂ ਤੇ ਉਹ ਸਾਫ਼ ਕਰਕੇ ਤਾਂ ਉਹੀ ਲਿਆ ਕੇ ਪਾਵਾਂਗੇ। ਉੱਦਾਂ ਤਾਂ ਸੀਮੈਂਟ, ਜੇ ਨਾ ਗੱਲ ਬਣੀ ਫਿਰ ਸੀਮੈਂਟ ਪਾ ਦੇਵਾਂਗੇ। ਉੱਦਾਂ ਲੁੱਕ ਵੀ ਪਈ ਆ ਤੇ ਭੈਣ ਕੇ ਵੀ ਜਾਵਾਂਗੇ ਗੇੜਾ ਕੱਢਣ ਮੀਂਹ ਹਟੇ ਤੇ। ਬਹੁਤ ਤੇਜ਼ ਆ ਮੀਂਹ ਬਈ। ਗੱਡੀਆਂ ਅੱਜ ਮੈਂ ਧੋ ਕੇ ਪਾਲਸ਼ ਮਾਰਨੀ ਸੀ, ਤਾਂ ਹੁਣ ਮੀਂਹ ਪੈਣ ਲੱਗ ਪਿਆ ਆ। ਥੱਲਿਓਂ ਗਾਰਾ ਗੂਰਾ ਕੱਢਣਾ ਸੀ, ਉੱਤੋਂ ਤਾਂ ਚਲੋ ਹੁਣ ਮੀਂਹ ਨਾਲ ਧੋ ਹੋ ਜਾਣੀ ਆ। ਕਾਫੀ ਬਾਰਿਸ਼ ਆ, ਇੰਨੀ ਬਾਰਿਸ਼ ਆ।
ਲੋ ਜੀ, ਆਪਾਂ ਆ ਗਏ ਆਪਣੇ ਖੂਹ ਤੇ। ਬਹੁਤ ਮੀਂਹ ਪੈਣ ਡਿਆ।
PB 08 FL 6347 vehicle has stopped.
ਠੀਕ ਹੈ ਜੀ, ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਕਰਦੇ ਹਾਂ ਬਲੌਗ ਦੀ ਸਮਾਪਤੀ। ਧੰਨਵਾਦ ਜੀ। ਕਾਫੀ ਬਾਰਿਸ਼ ਹੋ ਰਹੀ ਹੈ ਤੇਜ਼।